ਸਰਕਾਰੀ ਤੰਤਰ ਦੀ ਵਰਤੋਂ ਕੀਤੀ, ਉਹ ਤੇ ਗਵਰਨਮੈਂਟ ਕਰਦੀਆਂ ਨੇ, ਉਹਦੇ ਤੇ ਮੈਨੂੰ ਕੋਈ ਕਿੰਤੂ ਪਰੰਤੂ ਨਹੀਂ।
ਜੀ ਜੀ।
ਅਸੀਂ ਜਦੋਂ ਇਹ ਕੋਆਪਰੇਟਿਵ ਲੋਨ ਮਾਫ ਕੀਤੇ ਸੀ ਸੰਤਾਲੀ ਸੌ ਸਮਥਿੰਗ ਕੋਈ ਕਰੋੜ, ਉਹਦੇ ਬਾਅਦ ਇੱਕ ਮੋਗਾ ਚ ਰੈਲੀ ਕੀਤੀ ਗਈ ਜਿੱਥੇ ਮੈਂ ਵੀ ਸੀਗਾ। ਉੱਥੇ ਕੋਆਪਰੇਸ਼ਨ ਮਿਨਿਸਟਰ ਬੋਲਿਆ ਸੀ, ਨਾ ਕਿ ਆਰਸੀਐਸ ਜਾਂ ਸਾਡਾ ਸੈਕਟਰੀ। ਠੀਕ ਹੈ, ਜਿਹੜੀਆਂ ਗਵਰਨਮੈਂਟ ਦੀਆਂ ਹੁੰਦੀਆਂ ਨੇ ਰੈਲੀਜ਼, ਉਹ ਜਦੋਂ ਗਵਰਨਮੈਂਟ ਹੁੰਦੀ ਹੈ ਉਸ ਡਿਪਾਰਟਮੈਂਟ ਵੱਲੋਂ ਕਰ ਸਕਦੇ, ਪਰ ਇਹ ਫਸਟ ਟਾਈਮ ਹੋਇਆ ਕਿ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਸਾਰੀਆਂ ਪਾਰਟੀਆਂ ਹੋਣੀਆਂ ਚਾਹੀਦੀਆਂ, ਸਾਰੀਆਂ ਪਾਰਟੀਆਂ ਨਾ ਹੁੰਦੀਆਂ, ਬੈਨਰ ਤੋਂ ਬਿਨਾਂ ਹੋਣਾ ਚਾਹੀਦਾ। ਈਵਨ ਜਿਹੜਾ ਸ਼ਾਮਿਆਨਾ ਲੱਗਾ, ਜਿਹੜਾ ਉੱਪਰ ਜਿੱਥੇ ਬੈਠੇ ਸੀ ਉਹ ਡਾਇਸ ਤੇ, ਉਹ ਵੀ ਉਹਨਾਂ ਨੇ ਉਸ ਕਲਰ ਦੇ ਲਾਇਆ ਜੋ ਆਮ ਆਦਮੀ ਪਾਰਟੀ ਦਾ ਨਿਸ਼ਾਨ ਹੈ। ਪਿੱਛੇ ਜੋ ਲੋਗੋ ਲੱਗਾ, ਜਿਹੜਾ ਬੈਕਡ੍ਰੌਪ ਸੀ, ਉਹਦੇ 'ਚ ਵੀ ਉਹਨਾਂ ਕੀਤਾ। ਤੇ ਸਭ ਤੋਂ ਵੱਡੀ ਗੱਲ ਇਹ ਕਿ ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਉਹ ਆਣ ਕੇ ਉਹਨੂੰ ਪ੍ਰਜ਼ਾਈਡ ਕਰ ਰਹੇ। ਉੱਥੇ ਡੀਜੀਪੀ ਦਾ ਔਰ ਚੀਫ ਸੈਕਟਰੀ ਦਾ ਬੋਲਣਾ, ਉਹਦੇ ਤੇ ਮੈਨੂੰ ਆਬਜੈਕਸ਼ਨ ਕਿ ਦੋਨੋਂ ਹੈੱਡ ਆਫ the state ਹੋਣ ਜਾਂ ਡਿਪਾਰਟਮੈਂਟ ਹੋਣ, ਆਫੀਸਰ ਤੇ ਜਾਂ ਪੁਲਿਸ ਦੇ, ਉਹ ਇੱਕ ਪਾਰਟੀ ਦੇ ਨਾਲ ਖੜੇ ਹੋ ਜਾਣ ਤੇ ਫਿਰ ਇਹ ਦੇਸ਼ ਪੰਜਾਬ ਚੱਲੇਗਾ ਕਿਵੇਂ? ਤੇ ਅਸੀਂ ਤੇ ਲੋਕਾਂ ਨੂੰ ਇਹ ਦੱਸ ਦਿੱਤਾ ਕਿ ਅਸੀਂ ਆਹ ਖੜੇ ਜੀ ਇਹਨਾਂ ਦੇ ਵਰਕਰ ਬਣ ਕੇ, ਉਹਨਾਂ ਦੇ ਸਪੋਕਸਪਰਸਨ ਬਣ ਕੇ ਹੀ ਉਹਨਾਂ ਦੇ ਨਾਲ ਖੜੇ ਆ।
ਹੂੰ ਬਿਲਕੁਲ।
ਜਸਟਿਸ ਕਿੱਥੋਂ ਲਈ ਜਾਏਗੀ? ਜਿਹੜੇ ਕਹਿੰਦੇ ਯੁੱਧ ਨਸ਼ਾ ਵਿਰੁੱਧ, ਡੀਜੀਪੀ ਸਾਹਿਬ ਤੁਹਾਡਾ ਹੀ ਐਸਆਈ ਕਹਿ ਰਿਹਾ ਉਹ ਪੰਜਾਬ ਛੱਡ ਜਾਓ ਜੇ ਬਚਣਾ। ਇਹ ਤੋਂ ਵੱਡੀ ਸ਼ਰਮ ਵਾਲੀ ਕਿਹੜੀ ਗੱਲ ਹੈ ਸਾਡੇ ਲਈ ਕਿ ਏਐਸਆਈ ਤੇ ਪੰਜਾਬ ਛੱਡ ਜਾਓ ਜੇ ਬਚਣਾ। ਤੇ ਲੋਕਾਂ ਨੂੰ ਐਕਸਟੋਰਸ਼ਨ, ਤੁਹਾਡਾ ਗੁਰਦਾਸਪੁਰ ਜ਼ਿਲ੍ਹਾ ਕਿਵੇਂ ਲੁੱਟ ਲਿਆ ਤੁਹਾਡੇ ਹਰ ਚੌਥੇ ਦਿਨ ਐਮਐਲਏ ਸਾਹਿਬ ਇੱਥੇ ਗੋਲੀਆਂ ਚੱਲਦੀਆਂ। ਡੇਰਾ ਬਾਬਾ ਨਾਨਕ ਦੋ ਬੰਦੇ ਮਾਰ ਦਿੱਤੇ, ਬਾਕੀ ਪਿੱਛੋਂ ਦੋ ਤਿੰਨ ਘਰ ਡੇਰਾ ਬਾਬਾ ਨਾਨਕ ਛੱਡ ਕੇ ਚਲੇ ਗਏ, ਕਾਰੋਬਾਰ ਕਰ ਰਹੇ ਨੇ।
ਛੱਡ ਕੇ ਜਾ ਰਹੇ, ਕਾਰੋਬਾਰ
ਉੱਥੇ ਚੀਫ ਸੈਕਟਰੀ ਚੀਫ ਸੈਕਟਰੀ ਆਪਣੇ ਆਫੀਸਰ ਨੂੰ ਜਿਹੜਾ ਪ੍ਰੋਟੈਕਟ ਨਹੀਂ ਕਰ ਸਕਦਾ, ਉਹਨੂੰ ਤਾਂ ਚੀਫ ਸੈਕਟਰੀ ਰਹਿਣ ਦਾ ਹੱਕ ਹੀ ਨਹੀਂ। ਕਿੰਨੇ ਪੰਜਾਬ 'ਚ ਅੱਜ ਤੱਕ ਹਿਸਟਰੀ 'ਚ ਨਹੀਂ ਹੋਇਆ ਕਿ ਆਈਏਐਸ ਜਿਹੜੇ ਕੋਈ ਸਸਪੈਂਡ ਹੁੰਦੇ ਸੀ। ਤੇ ਚੀਫ ਸੈਕਟਰੀ ਸਾਹਿਬ ਨੂੰ ਕਾਂਗਰਸ ਦੀ ਜਾਂ ਅਕਾਲੀ ਦਲ ਦੀ ਗਵਰਨਮੈਂਟ ਨੂੰ ਧਿਆਨ 'ਚ ਰੱਖਣਾ ਚਾਹੀਦਾ। ਇਹ ਜ਼ਰੂਰ ਸੀ ਕਿ ਉਹਨਾਂ ਨੂੰ ਡਿਸਪਲੇਜਰ, ਆਪਣਾ ਗੁੱਸਾ ਜ਼ਾਹਰ ਕਰ ਦਿੱਤਾ ਜਾਂਦਾ ਥਰੂ ਚੀਫ ਸੈਕਟਰੀ, ਪਰ ਇਹ ਚੀਫ ਸੈਕਟਰੀ ਇਹੋ ਜਿਹਾ ਜਿਹੜਾ ਜਿਹੜੇ ਕਹਿੰਦੇ ਹੁੰਦੇ ਨਾ ਵਾੜ ਨੂੰ ਖੇ- ਅਹ ਖੇਤ ਨੂੰ ਵਾੜ ਬਚਾਉਂਦੀ ਹੈ, ਇਹ ਤੇ ਵਾੜ ਹੀ ਖੇਤ ਨੂੰ ਖਾਣ ਲੱਗ ਪਈ ਹੈ। ਜਿਹੜਾ ਬੰਦਾ ਆਪਣੀ ਕਲਾਸ ਨੂੰ ਨਹੀਂ ਪ੍ਰੋਟੈਕਟ ਕਰ ਸਕਦਾ, ਜਾਂ ਤੇ ਦੱਸੇ ਜਿਹੜੇ ਹੁਣ ਕੀਤੇ ਨੇ ਸਸਪੈਂਡ ਇੰਡਸਟਰੀ ਡਿਪਾਰਟਮੈਂਟ ਦੇ, ਇਹਨਾਂ ਨੂੰ ਸ਼ੋਕਾਜ਼ ਨੋਟਿਸ ਕੱਢੇ ਕਿ ਤੁਹਾਨੂੰ ਕਾਹਦੇ 'ਚ ਸਸਪੈਂਡ ਕੀਤਾ ਗਿਆ। ਪਬਲਿਕ ਦੇ ਵਿੱਚ ਹੋਣਾ ਚਾਹੀਦਾ। ਕਿਉਂ ਕਿਉਂ ਕੰਸੀਲ ਕਰ ਰਹੇ ਨੇ? ਕਿਉਂ ਲੁਕੋ ਰਹੇ ਨੇ ਇਹਨਾਂ ਚੀਜ਼ਾਂ ਨੂੰ? ਕਿਉਂ ਨਹੀਂ ਦੱਸ ਰਹੇ ਕਿ ਦੋਨੇ ਦੋਨੋਂ ਕੀ ਇਹਨਾਂ ਨੇ ਇਹ ਕੀਤੀ ਆ ਕਰਪਸ਼ਨ? ਦੱਸਣਾ ਚਾਹੀਦਾ। ਪਬਲਿਕ ਹੈ, ਪਬਲਿਕ ਸਰਵੈਂਟ ਨੇ।
ਤੇ ਪਬਲਿਕ ਪਬਲਿਕ ਰਿਪਰੈਜ਼ੈਂਟੇਟਿਵ ਆ, ਉਹਨੂੰ ਦੱਸਣਾ ਚਾਹੀਦਾ ਕਿ ਇਹਨਾਂ ਨੇ ਆਹ ਕੀਤਾ ਤੇ ਅਸੀਂ ਇਸ ਕਰਕੇ। ਪਰ ਮੈਨੂੰ ਬੜੀ ਅਹ, ਬਦਕਿਸਮਤੀ ਹੈ ਆਪਣੀ ਸਟੇਟ ਦੀ ਕਿ ਕੋਈ ਆਫੀਸਰ ਇਹਨਾਂ ਦੀ ਜਿਹੜੀ ਆਈਏਐਸ ਐਸੋਸੀਏਸ਼ਨ ਸੀ, ਉਹ ਤੇ ਬਿਲਕੁਲ ਮੇਰੇ ਖਿਆਲ ਡਿਫੰਕਟ ਤੇ ਤਰਕੀ ਹੈ। ਔਰ ਜੋ ਇਹ ਚਲਾ ਰਹੇ ਨੇ, ਜਿਸ ਤਰੀਕੇ ਦੇ ਨਾਲ ਚਲਾ ਰਹੇ ਨੇ, ਤੇ ਜੇ ਕੋਈ ਅਗਲੀ ਸਰਕਾਰ ਆਈ ਤੇ ਮੇਰੇ ਮੈਨੂੰ ਇਹ ਲੱਗਦਾ ਕਿ ਇਹਨਾਂ ਤੋਂ ਡਬਲ ਨਾ ਕਰ ਦੇ, ਕਿਉਂਕਿ ਇਹਨਾਂ ਦੇ ਅੱਗੇ ਬੋਲੇ ਨਹੀਂ ਤੇ ਹੁਣ ਇਹ ਕਿਹੜਾ ਬੋਲੇਗਾ? ਇਸ ਕਰਕੇ ਵੀ ਇਹ ਮੈਂ ਲੈਟਰ ਲਿਖੀ ਸੀ ਕਿ ਮੈਨੂੰ ਸਟਰੋਂਗ ਆਬਜੈਕਸ਼ਨ ਹੈ। ਜਿਹੜਾ ਆਰਟੀਕਲ ਇੱਕ ਸੌ ਤੇਰਾਂ ਔਰ ਇੱਕ ਸੌ ਬਾਹਠ ਆ ਉਹ ਕਨਸਟੀਟਿਊਸ਼ਨ ਦਾ, ਉਹਦੇ ਵਿੱਚ ਜਿਹੜੇ ਨੇ ਆਫੀਸਰ ਜਿਹੜੇ ਨੇ, ਇਹਨਾਂ ਨੂੰ ਇਹਦੇ ਤੋਂ ਬਾਹਰ ਰੱਖਿਆ ਗਿਆ ਕਿ ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਗਵਰਨਮੈਂਟ ਦੇ ਨੁਮਾਇੰਦੇ ਨੁਮਾਇੰਦੇ ਗਵਰਨਮੈਂਟ ਦੇ ਨੁਮਾਇੰਦੇ, ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਨਹੀਂ। ਇਹਨਾਂ ਦੋਨਾਂ ਨੇ ਇਹਦੀ ਗ੍ਰੋਸ ਵਾਇਲੇਸ਼ਨ ਕੀਤੀ ਹੈ ਔਰ ਇਹਨਾਂ ਨੂੰ ਇਮੀਡੀਏਟਲੀ ਮੈਂ ਗਵਰਨਮੈਂਟ ਆਫ ਇੰਡੀਆ ਦੇ ਡਿਪਾਰਟਮੈਂਟ ਆਫ ਯੂਪੀਟੀ ਉਹਨਾਂ ਨੂੰ ਮੈਂ ਲੈਟਰ ਲਿਖੀ ਹੈ ਤੇ ਨਾਲ ਹੀ ਉੱਥੋਂ ਦੇ secretary, cabinet secretary Government of India ਨੂੰ ਲਿਖੀ ਹੈ ਔਰ ਡੀਜੀਪੀ ਉਹਨਾਂ ਨੂੰ, ਹੋਮ ਮਿਨਿਸਟਰ ਨੂੰ ਲਿਖੀ ਹੈ ਕਿ ਪੰਜਾਬ ਨੂੰ ਬਚਾਉਣਾ ਕਿਵੇਂ, ਇਹਦੇ ਤੇ ਗੱਲ ਕਰੋ। ਇਹ ਕਹਿੰਦੇ ਪ੍ਰਹਾਰ, ਐਕਸ਼ਨ ਪ੍ਰਹਾਰ, ਪ੍ਰਹਾਰ ਤੇ ਉਹ ਕਰਨੇ। ਮੁੱਖ ਮੰਤਰੀ ਜਿੱਥੇ ਬੈਠਾ ਉੱਥੇ ਅੱਜ ਹਸਪੀਟਲ 'ਚ ਕਹਤਾ ਤੇਰੇ ਬੰਬ ਰੱਖ ਦਿੱਤਾ। ਯਾਰ, ਇਹਦੇ ਤੋਂ ਬਾਅਦ ਨਮੋਸ਼ੀ ਵਾਲੀ ਗੱਲ ਹੀ ਕੋਈ ਨਹੀਂ। ਮੈਂ ਇਹ ਤੇ ਤੁਸੀਂ ਸੁਣਿਆ ਸੀ, ਹਸਪੀਟਲ ਦਾ ਚੇਤਾ ਆ ਗਿਆ। ਮੇਰੇ ਕੋਲ ਜੇਲ੍ਹ ਡਿਪਾਰਟਮੈਂਟ ਰਿਹਾ, ਪਰੋਲ ਤੇ ਸੁਣੀ ਦੀ ਸੀ ਕਿ ਜੇਲ੍ਹ ਚੋਂ ਪਰੋਲ ਹੁੰਦੀ ਆ। ਪਹਿਲੀ ਵਾਰ ਵੇਖਿਆ ਹਿਸਟਰੀ ਦੇ ਵਿੱਚ ਕਿ ਮੁੱਖ ਮੰਤਰੀ ਦੀ ਹਸਪੀਟਲ ਚੋਂ ਪਰੋਲ ਹੋਈ, ਪੁਲਿਸ ਗਈ ਤੇ ਪੁਲਿਸ ਨਾਲ ਵਾਪਸ ਆਣ ਕੇ ਫਿਰ ਉੱਥੇ ਦਾਖਲ ਕਰਵਾ ਦਿੱਤਾ। ਤੇ ਇਹੋ ਜਿਹੇ ਚੀਫ ਮਿਨਿਸਟਰ ਨੂੰ ਜਾਂ ਜਿਹੜੀ ਕਿੰਨੀ ਕੋਈ ਮੈਂ ਆ ਬੈਠੇ ਨੇ ਦੋਨੋਂ ਐਮਐਲਏ ਸਾਹਿਬਾਨ, ਪੰਜਾਬ ਜਿਸ ਦੌਰ ਦੇ ਵਿੱਚੋਂ ਨਿਕਲ ਰਿਹਾ, ਇਹ ਦਿਨ ਬਹੁਤ ਮਾੜੇ। ਮੁੱਖ ਮੰਤਰੀ ਸਾਹਿਬ, ਕੱਲ ਤੁਸੀਂ ਕਿਸੇ ਦੀ ਮੁੱਛਾਂ ਤੇ ਗੱਲ ਕਰਦੇ ਸੀ, ਕਿਸੇ ਦੀ ਕੋਈ ਗੱਲ, ਜਿਹੜੇ ਕੰਮ ਤੇ ਗਿਆ ਮੁੱਖ ਮੰਤਰੀ ਉਸ ਚੀਜ਼ ਤੇ ਬੋਲ। ਉੱਥੇ ਕਹਿੰਦਾ ਮੇਰੇ ਪਿੱਛੇ ਕਸਮ ਖਾਓ ਕਿ ਹਮ ਨਸ਼ਾ ਨਹੀਂ ਕਰੇਂਗੇ। ਉਹ ਭਾਈ ਪਹਿਲੋਂ ਆਪਣਾ ਤੇ ਕਹਦੇ, ਕਹਿ ਕੇ ਵਿੱਚ ਬੋਲ ਰਿਹਾ। ਮੈਂ ਜਿੱਥੇ ਕਹਿਣਾ ਚਾਹੁੰਦਾ, ਮੈਂ ਭਗਵੰਤ ਸਿੰਘ ਮਾਨ ਅੱਜ ਤੋਂ ਨਸ਼ਾ ਛੱਡਦਾ ਹਾਂ। ਕਹਿੰਦਾ ਤੁਸੀਂ ਮੈਂ ਬੋਲੂੰਗਾ ਤੇ ਤੁਸੀਂ ਆਪਣਾ ਨਾਮ ਬੋਲ ਦਿਓ। ਇਹਦਾ ਮਤਲਬ ਸਾਰਾ ਕੁਝ ਉਹ ਕਰਨਗੇ, ਮੈਂ ਸਭ ਸਾਰਾ ਕੁਝ ਉਹ ਬੰਦ ਕਰਨਗੇ, ਮੈਂ ਸਭ ਕੁਝ ਕਰਾਂਗਾ। ਉੱਥੇ ਉਹਨੂੰ ਕਹਿਣਾ ਚਾਹੀਦਾ ਉਹਨੂੰ ਕਹਿਣਾ ਚਾਹੀਦਾ ਮੈਂ ਆਪਣਾ ਨਾਮ ਲਵਾਂਗਾ, ਤੁਸੀਂ ਆਪਣਾ ਆਪਣਾ ਨਾਮ ਲਓ। ਉੱਥੇ ਸਿੱਧਾ ਜਿਹੜਾ ਮੈਂ ਉਹ ਸਾਰੇ ਬੋਲ ਗਏ ਮੈਂ ਨਸ਼ਾ ਨਹੀਂ ਕਰਾਂਗਾ। ਵਾਹ ਵੀ ਵਾਹ। ਤੇ ਹਸਪੀਟਲ ਕਾਹਦੇ ਦਾਖਲ ਹੋਣਾ? ਉਹਨਾਂ ਤੇ ਮੇਰਾ ਖਿਆਲ ਇੱਥੇ ਜਿੱਪ ਹੀ ਲਾ ਦਿੱਤੀ ਹੈ ਹੁਣ, ਦੂਜੇ ਤਰ੍ਹਾਂ ਖੋਲਦੇ ਨਹੀਂ, ਚੱਲ ਜਿੱਪ ਲਾਓ ਤੇ ਖੋਲੋ ਤੇ ਕਰ ਦੋ। ਮੁੱਖ ਮੰਤਰੀ ਸਾਹਿਬ, ਜ਼ਮੀਨ ਤੇ ਆਓ।
ਜਿੰਨੀ ਹੈਂਕੜਬਾਜੀ ਜਾਂ ਐਰੋਗੈਂਸੀ ਤੁਹਾਡੇ 'ਚ ਆ, ਦਿਨ ਰਹਿ ਗਏ ਸਾਰੇ ਛੇ ਮਹੀਨੇ। ਕਿੰਨੇ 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 ਦਿਨ ਬਣ ਗਏ?
ਕਿੰਨੇ ਰਹਿ ਗਏ? ਕਿੰਨੇ ਰਹਿ ਗਏ? ਛੇ ਅਠਾਰਾਂ, ਇੱਕ ਸੌ ਅੱਸੀ ਦਿਨ।
ਨੱਬੇ ਤੇ ਨੱਬੇ ਇੱਕ ਸੌ ਅੱਸੀ ਦਿਨ। ਅਸੀਂ ਇੱਕ ਸੌ ਅੱਸੀ ਦਿਨਾਂ ਦਾ ਮੁੱਖ ਮੰਤਰੀ, ਉਹਦੇ ਬਾਅਦ ਕੀ ਬਣਨਾ ਇਹਦਾ ਕੋਈ ਪਤਾ ਨਹੀਂ। ਜਿਨ੍ਹਾਂ ਦੇ ਸਿਰ ਤੇ ਬੜ੍ਹਕਾਂ ਮਾਰਦਾ, ਸਭ ਤੋਂ ਪਹਿਲਾਂ ਇਹ ਉੱਥੇ ਪੈਰਾਂ 'ਚ ਬੈਠੇ ਹੁੰਦੇ।
ਅਕਾਲੀ ਦਲ ਨੇ ਵੀ ਇਹ ਗੱਲ ਕਹੀ ਹੈਗੀ ਹੈ ਕਿ ਜਿਹੜਾ ਫੋਰਟਿਸ ਹਸਪੀਟਲ ਵਾ, ਉਹ ਇੱਕ ਪੋਲੀਟੀਕਲ ਵੈਂਟੀਲੇਟਰ ਬਣ ਕੇ ਰਹਿ ਚੁੱਕਾ ਵਾ, ਉੱਥੋਂ ਸਾਰੀ ਗੱਲਾਂ ਬਾਤਾਂ ਹੁੰਦੀਆਂ ਜੀ।
ਨਹੀਂ, ਉੱਥੇ ਨਾਲ ਹੀ ਉੱਥੇ ਇਹ ਉਹਦੇ ਨਾਲ ਸੁਖਬੀਰ ਬਾਦਲ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੂੰ ਨਾਲ ਦਾ ਕਿਉਂ ਨਹੀਂ ਨਾਂ ਲੈਂਦਾ? ਇਹ ਜਿਹੜਾ ਰੂਰਲ ਡਿਵੈਲਪਮੈਂਟ ਦਾ ਆਫਿਸ ਹੈ, ਜਿੱਥੇ ਹੈਲੀਪੈਡ ਵੀ ਬਣ ਬਣ ਰਿਹਾ ਸੀ ਤੇ ਬਣਿਆ ਨਹੀਂ। ਸਾਰਾ ਕੁਝ ਉੱਥੋਂ ਚੱਲਦੇ ਨੇੜੇ ਨੇੜੇ ਆ ਗਏ ਨੂੰ, ਏਡੀ ਦੂਰ ਜਾਣਾ ਨਹੀਂ ਸੀ ਪੈਂਦਾ ਸੁਪਰੀਮੋ ਨੂੰ, ਤੇ ਹਸਪੀਟਲ 'ਚ ਗੈਸਟ ਹਾਊਸ ਬਣਾ ਲਿਆ। ਔਰ ਮੇਰੇ ਖਿਆਲ ਹੈ ਕਿ ਏਡਾ ਵਧੀਆ ਪੀਜੀਆਈ ਹਸਪੀਟਲ ਆ, ਮੁੱਖ ਮੰਤਰੀ ਜਿਹੜਾ ਸਰਕਾਰੀ ਹਸਪੀਟਲ 'ਚ ਨਹੀਂ ਜਾਂਦਾ, ਤੇ ਜਿਹੜਾ ਕਹਿੰਦਾ ਮੈਂ ਇਲਾਜ ਫ੍ਰੀ ਕਰ ਦਿੱਤਾ, ਤੇ ਉਹਨੂੰ ਆਮ ਕਲੀਨਿਕ 'ਚ ਜਾ ਕੇ ਕਿਉਂ ਨਹੀਂ ਉਹਨੇ ਕਰਾਇਆ? ਮੈਡੀਕਲ ਕਾਲਜ ਸਾਡਾ ਪਟਿਆਲਾ, ਉੱਥੇ ਕਿਉਂ ਨਹੀਂ ਗਿਆ? ਮੈਡੀਕਲ ਕਾਲਜ ਸਾਡਾ ਇੱਥੇ ਆ ਅੰਮ੍ਰਿਤਸਰ, ਕਿਉਂ ਨਹੀਂ ਜਨਾਬ ਗਏ? ਇਹਦਾ ਲੋਕਾਂ ਨੂੰ ਕਹਿੰਦਾ ਅਸੀਂ ਆਮ ਕਰਦੇ ਆ ਤੇ ਆਪ ਖਾਸ ਬਣਦਾ, ਕਿਉਂ ਨਹੀਂ ਉੱਥੋਂ ਲੈਂਦਾ? ਉੱਥੋਂ ਲੈਣੇ ਹਨ ਕਰੋਸਿਨ, ਪਾਣੀ ਦੀ ਬੋਤਲ ਉੱਥੋਂ ਬਾਹਰ ਲੈ ਕੇ ਪੀਵੇ। ਏਡੇ ਮਹਿੰਗੇ ਹਸਪੀਟਲ 'ਚ ਮੁੱਖ ਮੰਤਰੀ ਦਾ ਇਲਾਜ ਹੋਣਾ, ਮੇਰੇ ਖਿਆਲ 'ਚ ਪੀਜੀਆਈ ਸਭ ਤੋਂ ਇੰਡੀਆ ਦੇ ਵਿੱਚ ਬੈਸਟ ਹਸਪੀਟਲ ਸਾਡਾ ਪੀਜੀਆਈ ਚੰਡੀਗੜ੍ਹ ਆ। ਉੱਥੇ ਮੁੱਖ ਮੰਤਰੀ ਜੇ ਜਾਣੋਂ ਡਰਦਾ ਤੇ ਪ੍ਰਾਈਵੇਟਾਂ 'ਚ ਜਾਂਦਾ, ਇਹਦਾ ਮਤਲਬ ਇਹ ਆਮ ਘਰ ਦਾ ਨਹੀਂ, ਇਹ ਖਾਸ ਘਰ ਦਾ ਬੱਚਾ ਹੈ।
ਅੱਜ ਬਾਜਵਾ ਵੀ ਗਏ, ਰੈਲੀ ਕੀਤੀ ਅੱਜ ਪੰਜਾਬ ਬਚਾਓ ਰੈਲੀ।
ਸੁਖਬੀਰ ਬਾਦਲ ਰੈਲੀਆਂ ਸ਼ੁਰੂ ਕਰ ਰਹੇ, ਬਾਦਲ ਨੇ ਸ਼ੁਰੂ ਕੀਤੀਆਂ, ਪੰਜਾਬ ਬਚਾਓ ਮੁਹਿੰਮ ਤਹਿਤ ਪਹਿਲੀ ਸ਼ੁਰੂਆਤ ਕੀਤੀ।
ਉਹ ਪਹਿਲੋਂ ਆਪ ਤੇ ਬਚ ਜਾਣ। ਕਿਹਦੇ ਕੋਲੋਂ ਬਚ, ਕਿਹਦੇ ਕੋਲੋਂ, ਕਿਹੜੇ ਕਿਹੜੇ ਕੋਲ ਪੰਜਾਬ ਨਸ਼ੇ ਤੋਂ ਬਚਾ ਲਓ।
ਟੈਂਟ ਵੇਖੇ ਉਹਦਾ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਆਪਣੇ ਪਿੰਡਾਂ
ਨਹੀਂ, ਉੱਥੇ ਜਿਹੜੇ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਸੁਖਬੀਰ ਸਿੰਘ ਜੀ, ਬੋਲੋ ਖੁੱਲ੍ਹ ਕੇ ਨਸ਼ਿਆਂ ਦੇ ਅਗੇਂਸਟ। ਪੰਜਾਬ ਬਚੇਗਾ ਤਾਂ ਜੇ ਅਸੀਂ ਨਸ਼ਿਆਂ ਤੋਂ ਬਚਾਂਗੇ, ਤੇ ਤੁਸੀਂ ਤੇ ਨਸ਼ੇ ਦੇ ਸੌਦਾਗਰ ਨਾਲ ਲੈ ਕੇ ਤੁਰੇ ਫਿਰਦੇ ਹੋ।
ਨਵਜੋਤ ਕੌਰ ਨੇ ਕਿਹਾ ਕਿ ਅਹ,
ਉਹਨੂੰ ਛੱਡ ਜਾ,
ਉੱਥੇ।
ਭ੍ਰਿਸ਼ਟਾਚਾਰ ਦੀ ਗੱਲ ਕਰਦੇ ਤੇ ਪਰ ਆਪ ਉਹਨਾਂ ਨਾਲ ਭ੍ਰਿਸ਼ਟਾਚਾਰ ਕਹਿੰਦੇ ਆ ਰਾਹੁਲ ਗਾਂਧੀ ਦੇ ਨਾਲ।
ਉਹ ਨਹੀਂ, ਉਹਨੂੰ ਐਵੇਂ ਉਹ ਸਾਡੀ ਭੈਣ ਆ, ਉਹਦੇ ਅਗੇਂਸਟ ਬੋਲਦੇ ਚੰਗੇ ਨਹੀਂ ਲੱਗਦਾ। ਜਿਹੜੀ ਪਾਰਟੀ 'ਚ ਹੈ ਨਹੀਂ ਤੇ ਜਿਹਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਕਿਹੜੀ ਗੱਲ ਕਿਹੜੇ ਵੇਲੇ ਕਰਨੀ ਆ, ਤੇ ਬਿਮਾਰ ਵੀ ਰਹਿੰਦੀ ਆ। ਨਹੀਂ ਸਾਨੂੰ ਇਹ ਥੋੜ੍ਹੀ ਜਿਹੀ।
ਰਾਧਾ ਸਵਾਮੀ ਜੀ ਕਹਿ ਰਹੇ ਅੱਜ ਕੱਲ੍ਹ ਹੁਣ ਵੀਆਈਪੀ ਕਿਸੇ ਨਾਲ ਫੋਟੋ ਨਹੀਂ ਖਿਚਾਵਾਂਗਾ।
ਮੈਂ ਤੇ ਪਹਿਲਾਂ ਵੀ ਨਹੀਂ ਸੀ ਇਸ ਹੱਕ 'ਚ। ਸੰਤ ਜਿਹੜੇ ਉਹਨਾਂ ਨੂੰ ਬਹੁਤ ਉਹਨਾਂ ਦੀ ਰਿਸਪੈਕਟ ਹੈ, ਮੈਂ ਦਿਲੋਂ ਬਹੁਤ ਰਿਸਪੈਕਟ ਕਰਦਾ, ਔਰ ਬਾਬਾ ਜੀ ਵਰਗਾ ਮੇਰਾ ਖਿਆਲ ਇਨਸਾਨ ਪੈਦਾ ਵੀ ਨਹੀਂ ਹੋ ਸਕਦਾ। ਔਰ ਬੜੇ ਤੁਸੀਂ ਪਹਿਲਾਂ ਵੇਖਿਆ ਹੋਣਾ ਕਿ ਕੋਈ ਇੱਦਾਂ ਨਹੀਂ ਕਰਦੇ, ਉਹ ਬਹੁਤ ਹੀ ਕਾਈਂਡ ਹਾਰਟਡ ਨੇ। ਉਹਨਾਂ ਨੂੰ ਪੁੱਛੋ, ਸਾਰੇ ਅਸੀਂ ਜਾਂਦੇ ਹਾਂ, ਉਹ ਛੋਟੇ ਭਰਾਵਾਂ ਵਾਂਗੂ ਪਿਆਰ ਕਰਦੇ, ਔਰ ਇੱਕ ਨਾਲ ਹੀ ਜਿਹੜਾ ਵੀ ਜਾਂਦਾ ਤੇ ਉਹਦਾ ਕੋਈ ਗਲਤ ਗਲਤ ਕੰਡਕਟ ਆਫ ਰੂਲਸ ਬਣੇ ਹੁੰਦੇ ਆ, ਉਹਨਾਂ ਨੇ ਕਿਵੇਂ ਕੰਡਕਟ ਕਰਨਾ, ਉਹਦੇ ਤੋਂ ਉਹਨਾਂ ਨੂੰ ਰੋਕਿਆ ਗਿਆ ਕਿ ਉਹਨਾਂ ਨੇ ਵਾਇਲੇਸ਼ਨ ਕੀਤਾ ਹੈ। ਇਹ ਜਿਹੜੇ ਵਾਇਲੇਸ਼ਨ ਹੈ, ਉਹ ਤੇ ਮੈਂ ਡੀਓਪੀਟੀ ਮਿਨਿਸਟਰ ਨੂੰ ਲਿਖਿਆ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਲਿਖਿਆ, ਡਿਪਾਰਟਮੈਂਟ ਨੂੰ। ਤੇ ਨਾਲ ਹੀ ਮੈਂ ਉਹਦੇ ਤੇ ਇਹ ਕੀਤਾ ਕਿ ਮਿਨਿਸਟਰ ਆਫ ਹੋਮ ਨੂੰ, ਡੀਜੀਪੀ ਦਾ, ਕਿ ਇੱਕ ਸਟੇਜ ਤੋਂ ਖੜੇ ਹੋ ਕੇ, ਜਿੱਥੇ ਪੋਲੀਟੀਕਲ ਪਾਰਟੀ ਆਪਣਾ ਪੋਲਿਟਿਕਸ ਸਾਰੇ ਚਲਾ ਰਹੇ ਹੋਣ, ਜੇ ਉਹ ਕਹਿੰਦੇ ਨੇ ਕਿ ਸਰਕਾਰੀ ਫੰਕਸ਼ਨ ਸੀ ਤੇ ਸੀਐਮ ਸਾਹਿਬ ਸਾਰਾ ਪੋਲੀਟੀਕਲ ਪਾਰਟੀਆਂ ਦੇ ਉੱਤੇ ਬੋਲੇ। ਸਾਡੇ ਵੇਲੇ ਵੀ ਫੰਕਸ਼ਨ ਹੁੰਦੇ ਸੀ, ਚੀਫ ਸੈਕਟਰੀ ਜਾਂ ਡੀਜੀਪੀ ਉੱਥੇ ਸੀਐਮ ਜਿੱਥੇ ਜਾਏਗਾ ਉਹਨਾਂ ਦਾ ਜਾਣਾ ਬਣਦਾ, ਪਰ ਉਹ ਉੱਥੇ ਖੜੇ ਹੋ ਕੇ ਲੋਕਾਂ ਨੂੰ ਸੰਬੋਧਨ ਨਹੀਂ ਕਰਦੇ। ਮੇਰੇ ਖਿਆਲ ਹਿਸਟਰੀ 'ਚ ਪਹਿਲੀ ਵਾਰ ਹੋਇਆ ਹੋਵੇਗਾ ਕਿ ਕੋਈ ਚੀਫ ਸੈਕਟਰੀ ਜਾਂ ਡੀਜੀਪੀ ਖੜਾ ਹੋ ਕੇ ਭਾਸ਼ਣ ਦੇ ਰਿਹਾ ਕਿ ਸਾਡੀ ਗਵਰਨਮੈਂਟ ਇਹ ਕਰ ਰਹੀ ਹੈ। ਮੈਂ ਡੀਜੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ, ਪ੍ਰਹਾਰ ਤੇ ਗੈਂਗਸਟਰਾਂ ਨੇ ਕਰ ਦਿੱਤਾ, ਉਹਦਾ ਕੋਈ ਜਵਾਬ ਦਿੰਦੇ ਤੁਸੀਂ? ਤੁਸੀਂ ਕਹਿੰਦੇ ਹੋ ਯੁੱਧ ਨਸ਼ਿਆਂ ਵਿਰੁੱਧ, ਤੁਹਾਡਾ ਏਐਸਆਈ ਕਹਿ ਰਿਹਾ ਕਿ ਉਹ ਪੰਜਾਬ ਛੱਡ ਦਿਓ ਜੇ ਬਚਣਾ ਜੇ ਜੇ ਆਪਣੇ ਬੱਚੇ ਬਚਾਉਣੇ ਨੇ। ਇਹ ਤੋਂ ਬਾਅਦ ਕੀ ਅਪੀਲ ਹੋ ਸਕਦੀ? ਆਏ ਦਿਨ ਐਕਸਟੋਰਸ਼ਨ ਹੁੰਦੀ ਆ, ਆਏ ਦਿਨ ਬੰਦੇ ਮਰ ਰਹੇ ਨੇ, ਫਿਰ ਫਿਲਮੀ ਸਟਾਈਲ ਚ ਬਣ ਰਿਹਾ। ਤੁਸੀਂ ਤਰਨ ਤਾਰਨ ਦਾ ਦੇਖਿਆ ਹੋਣਾ ਕਿਵੇਂ ਉਹਦੀ ਮੂਵੀ ਬਣਾ ਕੇ ਉਹਨੂੰ ਮਾਰਿਆ ਗਿਆ ਤੇ ਬਾਅਦ ਚ ਕਹਿਣਾ ਅਸੀਂ ਫੜ ਲਿਆ ਤੇ ਗੋਡੇ 'ਚ ਗੋਲੀ ਮਾਰ ਕੇ ਹਾਂਜੀ ਛੱਡ ਲੈ ਗਏ। ਡੀਜੀਪੀ ਸਾਹਿਬ, ਇੱਥੇ ਤੁਹਾਨੂੰ ਪੋਲੀਟੀਕਲ ਬੰਦਿਆਂ ਤੋਂ ਬਾਹਰ ਨਿਕਲਣਾ ਪਏਗਾ। ਚੀਫ ਸੈਕਟਰੀ, ਪਹਿਲੀ ਵਾਰ ਮੈਂ ਦੇਖਿਆ ਕਿ ਚੀਫ ਸੈਕਟਰੀ, पहली बार मैंने देख पहली बार हम मैंने देखा है कि चीफ सेक्रेटरी उस स्टेज पर बोल रहा है। और ये चीफ सेक्रेटरी साहब को मैं पूछना चाहता हूं कि चीफ सेक्रेटरी साहब, आपके आए दिन आईएएस सस्पेंड हो रहे हैं, हाईली इंटीग्रेटेड ऑफिसर एक एक साल उनको पोस्टिंग नहीं दी जाती। क्या आप बताएंगे जो अब दो आदमी सस्पेंड किए गए हैं वो क्यों हुए हैं? बोलना था वो वो प्रेस कॉन्फ्रेंस करो, वो बताओ लोगों को कि सरकार की जीरो टॉलरेंस है करप्शन, जो ऑफिशियल काम नहीं करते उनका बताओ कि ये इसलिए हमने सस्पेंड किया, इन्होंने ये काम किया, गलत काम किया। वो तो आज तक किसी का नहीं हुआ। दो तीन पहले भी किए थे, ट्रांसपोर्ट सेक्रेटरी और डायरेक्टर ट्रांसपोर्ट, अब दो और लगे, मेरे ख्याल दस ग्यारह तो उन्होंने सस्पेंड किए हैं। और वो जो हैं इनकी एसोसिएशन, वो तो बिल्कुल ही लेट गई है, वो बोल ही नहीं रही। मैं उनको कहना चाहता हूं कि भाई, जो अगर आप अपनी कम्युनिटी को, अपनी एसोसिएशन के मेंबर्स को आप प्रोटेक्ट नहीं कर सकते, फिर प्रेसिडेंट किस लिए बैठे हो? रिजाइन देकर अपने घर जाओ। जो ये नहीं चीफ सेक्रेटरी कह सकते कि चीफ सेक्रेटरी साहब आपने गलत किया, और चीफ सेक्रेटरी वहां हंस हंस कर कर रहा है बातें। यार, जिस चीफ सेक्रेटरी के ऊपर वो लिकर स्कैम चल रहा हो, ये पंजाब गवर्नमेंट और बीजेपी गवर्नमेंट दोनों मिले हुए हैं। जब उनको लगता है कि इनको कैसे चलाना है, वो आर्म को छुपाते हैं, बाजू उनकी खींचते हैं तो वो वैसी बोली बोल देते हैं। क्यों नहीं करे? जहाँ तो उसको लिकर स्कैम को खत्म करे गवर्नमेंट ऑफ इंडिया, जहाँ बताए कि क्या किया उन्होंने। तो चीफ सेक्रेटरी साहब की वो फंसे हुए हैं कि अगर नहीं करेंगे तो चीफ अंदर कर देगा। देखा नहीं, इससे पहले जो चीफ सेक्रेटरी था कि उसके में क्या कौन सी प्रॉब्लम थी, निकाला, चलो भाई तुम बनो। तो इसलिए मैंने लेटर लिखी कि जो ऑफिसर्स हैं उनको ऑफिसर ही रहना चाहिए। जिसका जो काम है, इसका काम है एडमिनिस्ट्रेशन को चलाना, वो अपनी एडमिनिस्ट्रेशन चला नहीं सकता, इनकॉम्पिटेंट है चीफ सेक्रेटरी। और जो अपने अपने ऑफिसर्स को प्रोटेक्ट नहीं कर सकता, चीफ मिनिस्टर के कहने पर कोई भी साइन करता है, जहाँ केजरीवाल या सिसोदिया के कहने पर, तो वो मेरा ख्याल कि मॉरली वो चीफ सेक्रेटरी मॉरली मैं कहूँगा, मैं नहीं कह सकता कि वो क्या हो गया उसे, मैं कहता हूँ मॉरली वो डेड हो गए।
तो एक जो एनकाउंटर किए जा रहे हैं पंजाब में, अ, किया जा रहा है, प्रहार किया जा रहा है गैंगस्टरों के खिलाफ, पैटर्न एक ही होता है कि असला बरामद करने लिए गए, लेके जा रहे थे तो अब लात गोली मार।
ये पता नहीं, ये, ये मेरे को ये नहीं समझ आई कि असला बरामद करने के लिए उसको असला पकड़ा देते हैं। ये तो मेरे बेहतर जो आपको जो करते हैं वो ही दे सकते हैं। तो मेरे ख्याल में ये अगर कोई किसी को मारता है तो उसका जवाब उसी जुबान में देना चाहिए। मैं चीफ मिनिस्टर को कहना चाहता हूँ कि जिसका बच्चा मरता है ना, उसके बाप को पूछ कर देख मुख्यमंत्री कि उसके साथ क्या बीती, उस माँ को पूछ, उस उसकी वाइफ को जा उसके पास, उनके बच्चे जो छोटे छोटे बच्चे हैं उनसे बात कर, तेरी कॉन्शियस मर गई है। पंजाब के नौजवान बच्चे नशे में और गोलियों से मर रहे हैं, चीफ मिनिस्टर मजाक कर रहे हैं। और मेरे ख्याल मैं आप सभी को भी कहता हूँ कि जो चैनल्स हैं, ठीक है, उनको पैसा चाहिए, लेकिन बिल्कुल कॉन्शियस तो नहीं मारनी चाहिए। क्या हो जाएगा टेररिज्म में? आपके यहाँ गुरदासपुर में भी एक मेरे ख्याल पत्रकार को मार दिया था, ज्ञानी जी को, क्या नाम था उनका,
हाँ, ਪੁਰਾਣੇ ਬੰਦੇ ਨੇ ਜੀ, ਯਾਨੀ।
तो और कई मार दिए, कई, कई हैकर मार दिए और उनकी जुबान नहीं दबी, वो लिखते ही रहे दूसरे। अब तो पैसे ने सब कुछ दबा दिया। ये हम सभी को इकट्ठे होकर बात करनी होगी। और जो चीफ सेक्रेटरी और जो डीजीपी है उसने मिसकंडक्ट किया है, तो उसके अंडर गवर्नमेंट ऑफ इंडिया को इनके ऊपर एक्शन लेना चाहिए और उनकी एडमिनिस्ट्रेशन कॉल करनी चाहिए।
फोर्टिस हॉस्पिटल को फिर बम से उड़ा।
आने की धमकी मिली है, सोलह सितंबर को भी धमकी।
देखिए, मैं, मैंने अभी पहले इनको भी कहा है कि आपने आपने वो बता दिया है तो वो कहते हैं हमने ऑपरेशन प्रहार शुरू कर दिया, हमने उपहार देना शुरू कर दिया। उन्होंने उन्होंने प्रहार किया, उन्होंने उपहार दे दिया कि तेरे हॉस्पिटल में हमने बम रख दिया, तो कैसे वो छावनी में बलिया। भाई, किसी का बिजनेस तो मत खत्म खत्म करो। कहीं उसकी जो सुपारी तो नहीं ले ली कि जो हॉस्पिटल बंद करना है। तो वहाँ हर रोज जब पहले तो सुना था, जब मेरे पास जेल डिपार्टमेंट था या किसी के पास भी है, तो उसमें ये तो चलता है कि परोल जो मिलती है वो कैदी को जेल से मिलती है। ये पहला मुख्यमंत्री मैंने देखा देखा कि जिसको हॉस्पिटल में दस- चार पांच घंटे की परोल मिली, फिर आकर वहीं बैठ गया। ये मुख्यमंत्री परोल पर आता है तो वो फिर वही हॉस्पिटल में चला जाता है। इसकी परोल खत्म करनी चाहिए। जैसे बीजेपी वाले राम रहीम को परोल दे देते हैं, फिर उसको इलेक्शन के बाद फिर वहीं दाखिल करवा देते हैं। ये आता है और वहां चला जाता है। अब साथ ही ऐसे बाजू खड़े करके, आप मेरे पे कसम खाओ, मैं कहूंगा मैं तो आप अपना नाम लेना। अब भाई, जब कसम होती है ना, वो कहना पड़ता है कि मैं भगवंत मान ईश्वर की कसम खाता हूं कि मैं नशा नहीं करूंगा। हम उनका कहेंगे, अपना नहीं कहेंगे। मुख्यमंत्री साहब, उसका जवाब तो दे दो। अगर आपने मुझे अपने बोल देते कि मैं भगवंत सिंह मान नशा नहीं करूंगा, आपने माता जी के सर पर हाथ रखकर भी आपने कसम खाई थी। भाई, पहले माँ की कसम पूरी कर, उसके बाद वो सामने बैठे हो, पहले आप गुड़ खाना बंद कर, फिर उनका बंद कर।